ਸਤਿ ਸ਼੍ਰੀ ਅਕਾਲ ਜੀ, Prime Idea TV ਵੱਲੋਂ ਅਸੀਂ ਖੜੇ ਹਾਂ ਪੰਜਾਬ ਹਰਿਆਣਾ ਦੇ ਬਾਰਡਰ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਵਿੱਚ ਕਿੱਦਾਂ ਕਿੱਲਾਂ ਗੱਡੀਆਂ ਹੋਈਆਂ ਨੇ। ਕੋਈ ਸੜਕ ਟੁੱਟੀ ਹੋਵੇ, ਉਹ ਸਰਕਾਰਾਂ ਤੋਂ ਭਾਵੇਂ ਬਣੇ ਨਾ ਬਣੇ, ਪਰ ਸੜਕਾਂ ਨੂੰ ਕਿਵੇਂ ਕਿੱਲਾਂ ਨਾਲ ਬੰਨਿਆ ਹੋਇਆ ਇਹ ਤੁਸੀਂ ਦੇਖ ਸਕਦੇ ਹੋ। ਅੱਗੇ ਹਰਿਆਣਾ ਪੁਲਿਸ ਨੇ ਕਿਵੇਂ ਬੈਰੀਕੇਡਿੰਗ ਕੀਤੀ ਹੋਈ ਆ, ਇਹ ਵੀ ਤੁਹਾਡੇ ਸਾਹਮਣੇ ਆ। ਇੱਥੇ ਇੱਕ ਸਵਾਲ ਅਸੀਂ ਕੱਲ ਵੀ ਆਪਣੇ ਦਰਸ਼ਕਾਂ ਨੂੰ ਪੁੱਛਿਆ ਸੀ, ਅੱਜ ਵੀ ਪੁੱਛਦੇ ਆ ਕਿ ਜਿਹੜੀਆਂ ਸੜਕਾਂ ਇਹ ਸਰਕਾਰ ਦੇ ਆਰਡਰ ਤੇ ਪ੍ਰਸ਼ਾਸਨ ਨੇ ਤੋੜੀਆਂ ਨੇ, ਕੀ ਇਹ ਪਬਲਿਕ ਪ੍ਰਾਪਰਟੀ ਦੇ ਨੁਕਸਾਨ ਦੇ ਵਿੱਚ ਆਉਣਗੀਆਂ? ਕੀ ਜਿਹੜੀਆਂ ਸਰਕਾਰਾਂ ਦੇ ਆਰਡਰਾਂ ਨਾਲ ਇਹ ਸੜਕਾਂ ਟੁੱਟੀਆਂ ਨੇ, ਉਹਨਾਂ ਲੀਡਰਾਂ ਦੇ ਉੱਤੇ ਕੋਈ ਪਰਚੇ ਪੈਣਗੇ? ਕੀ ਜਿਨ੍ਹਾਂ ਨੇ ਚੋਣਾਂ ਜਿੱਤਣ ਵਾਸਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਗੱਲ ਕੀਤੀ ਸੀ, ਜਿਨ੍ਹਾਂ ਲੀਡਰਾਂ ਨੇ ਚੋਣਾਂ ਜਿੱਤਣ ਵਾਸਤੇ ਕਿਸਾਨਾਂ ਦੀ ਵੋਟ ਮੰਗੀ ਸੀ, ਕੀ ਉਹ ਉਹਨਾਂ ਦੇ ਉੱਪਰ ਇਹਦੇ ਨੁਕਸਾਨ ਦੀ ਭਰਪਾਈ ਦਾ ਕੋਈ ਪਰਚਾ ਪਊਗਾ? ਸਰਕਾਰਾਂ ਲਗਾਤਾਰ ਕਿਸਾਨਾਂ ਨੂੰ ਧਮਕੀਆਂ ਦੇ ਰਹੀਆਂ ਨੇ ਕਿ ਤੁਹਾਡੇ ਟਰੈਕਟਰ ਜ਼ਬਤ ਕਰ ਲਵਾਂਗੇ, ਤੁਹਾਡੇ ਪਾਸਪੋਰਟ ਰੱਦ ਕਰ ਦੇਵਾਂਗੇ। ਤੇ ਉੱਥੇ ਕਿਸਾਨਾਂ ਨਾਲ ਗੱਲਬਾਤ ਕਰਦੇ ਆ ਕਿ ਤੁਸੀਂ ਕਿਵੇਂ ਸੋਚਦੇ ਹੋ। ਬਾਈ ਸਤਿ ਸ਼੍ਰੀ ਅਕਾਲ। ਸਰਕਾਰਾਂ ਦਾ ਲਗਾਤਾਰ ਬਿਆਨ ਆ ਰਹੇ ਨੇ ਕਿ ਕਿਸਾਨਾਂ ਦੇ ਟਰੈਕਟਰ ਜ਼ਬਤ ਕਰ ਲਵਾਂਗੇ,
ਸਰਕਾਰਾਂ ਤਾਂ ਵੇਖੋ ਜੀ ਕਹਿੰਦੀਆਂ ਹੁੰਦੀਆਂ ਨੇ, ਉਹਦੇ ਜਿਵੇਂ ਜਥੇਬੰਦੀਆਂ ਦਾ ਐਲਾਨ ਹੋਏਗਾ ਜਾਂ ਜਾਣ ਦਾ ਕੂਚ ਆਏਗਾ, ਅਸੀਂ ਕਰਨੀ ਕਰਨੀ ਹੈ ਜੀ। ਪਹਿਲਾਂ
ਜਿਵੇਂ ਪਿਛਲੇ ਸਮੇਂ ਦੇ ਵਿੱਚ ਆ ਰਿਹਾ ਲਗਾਤਾਰ ਕਿ ਪੰਜਾਬ ਦਾ ਯੂਥ ਤੇ ਹਰਿਆਣੇ ਦਾ ਯੂਥ ਬੇਰੁਜ਼ਗਾਰੀ ਤੋਂ ਸਤਾਇਆ ਹੋਇਆ ਲਗਾਤਾਰ ਬਾਹਰ ਜਾ ਰਿਹਾ।
ਇਹ ਵੇਖੋ ਜੀ ਵੀਰ ਜੀ, ਇਹ ਟਰਾਲੀਆਂ ਬਹੁਤ ਘੱਟ ਆਈਆਂ ਨੇ। ਆ ਜਿਹੜਾ ਯੂਥ ਹੈ ਇਹ ਹਰਿਆਣੇ ਪੰਜਾਬ ਦਾ, ਉਹ ਵੇਖ ਲਓ ਤੁਸੀਂ ਖੇਤਾਂ ਦੇ ਵਿੱਚ ਦੀ ਹੋ ਗਏ, ਹਰਿਆਣੇ ਵਾਲੇ ਵੀ ਇੱਥੇ ਸਾਡੇ ਨਾਲ ਆ ਕੇ ਇਕੱਠੇ ਹੋ ਗਏ ਨੇ।
ਨਹੀਂ, ਮੇਰਾ ਸਵਾਲ ਇਹ ਵੀ ਜਿਵੇਂ ਸਰਕਾਰ ਨੇ ਕਿਹਾ ਵੀ ਅਸੀਂ ਤੁਹਾਡੇ ਪਾਸਪੋਰਟ ਰੱਦ ਕਰ ਦੇਵਾਂਗੇ, ਤੁਹਾਨੂੰ ਚਿੰਤਾ ਨਹੀਂ ਹੁੰਦੀ ਆਪਣੇ ਬੱਚਿਆਂ ਦੇ ਭਵਿੱਖ ਦੀ?
ਉਹ ਚਿੰਤਾ ਤਾਂ ਹੁੰਦੀ ਹੈ ਜੀ, ਜਦੋਂ ਮੰਨ ਲਓ ਸਰਕਾਰ ਧੱਕਾ ਕਰਦੀ ਫਿਰ ਕੀ ਕਰ ਸਕਦੇ ਆ ਜੀ।
ਜੇ ਕੱਲ ਨੂੰ ਪਾਸਪੋਰਟ ਰੱਦ ਹੋ ਜਾਂਦੇ ਨੇ, ਫਿਰ ਕਿੰਨੇ ਕੁ ਲੋਕ ਨੇ ਜਿਹੜੇ ਕਿਸਾਨ ਜਥੇਬੰਦੀਆਂ ਨਾਲ ਖੜਨਗੇ?
ਸਾਰੇ ਹੀ ਖੜਨਗੇ ਜੀ, ਜਿਨ੍ਹਾਂ ਦੇ ਪਾਸਪੋਰਟ ਨਹੀਂ ਰੱਦ ਹੁਣ ਵੀ ਖੜੇ, ਅੱਗੇ ਵੀ ਖੜਨਗੇ ਜੀ।
ਬਾਈ ਸਤਿ ਸ਼੍ਰੀ ਅਕਾਲ। ਕਿਵੇਂ ਦੇਖਦੇ ਹੋ ਤੁਸੀਂ, ਇੱਕ ਤਰ੍ਹਾਂ ਦਾ ਬਾਰਡਰ ਹੀ ਬਣਾਤਾ ਪਾਕਿਸਤਾਨ ਦਾ?
ਹਾਂਜੀ ਬਾਈ, ਬਾਰਡਰ ਆ ਬਾਈ, ਅਸੀਂ ਆਪਦੇ ਹੱਕ ਮੰਗਣ ਜਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਕਹਿੰਦੇ ਹਾਂ ਆਜ਼ਾਦ ਦੇਸ਼ ਆਪਣਾ, ਕਿੱਥੋਂ ਲੱਗਦਾ ਆਪਾਂ ਨੂੰ ਆਜ਼ਾਦ ਦੇਸ਼? ਅਸੀਂ ਕੋਈ ਲੜਨ ਨਹੀਂ ਜਾ ਰਹੇ, ਅਸੀਂ ਕੁਛ ਕਰਨ ਨਹੀਂ ਜਾ ਰਹੇ, ਅਸੀਂ ਆਪਦੇ ਹੱਕ ਲੈਣ ਜਾ ਰਹੇ ਹਾਂ ਉੱਥੇ।
ਬਾਈ ਜੀ ਇੱਕ ਮਿੰਟ, ਸਰਕਾਰ ਕਹਿੰਦੀ ਵੀ ਆਹ ਸੰਵਿਧਾਨ ਸਾਨੂੰ ਹੱਕ ਦਿੰਦਾ ਵੀ ਅਸੀਂ ਆਪਣੀ ਜਿਹੜੀ ਆਵਾਜ਼ ਆ ਉਹ ਸ਼ਾਂਤਮਈ ਤਰੀਕੇ ਨਾਲ ਉਠਾ ਸਕਦੇ ਆ, ਤੇ ਇੱਥੇ ਤੁਹਾਨੂੰ ਨਹੀਂ ਲੱਗਦਾ ਵੀ ਸੰਵਿਧਾਨਕ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ?
ਬਿਲਕੁਲ ਜੀ, ਹੋ ਰਹੀ ਹੈ ਜੀ। ਇਹ ਸਭ ਆਪਾਂ ਨੂੰ ਕਲੀਅਰ ਦੱਸ ਰਿਹਾ ਵੀ ਉਲੰਘਣਾ ਹੋ ਰਹੀ ਹੈ, ਆਪ ਕਰ ਰਹੇ ਨਹੀਂ ਕੋਈ, ਸਰਕਾਰ ਆਪ ਖੁਦ ਕਰ ਰਹੀ ਹੈ। ਅਸੀਂ ਤਾਂ ਸ਼ਾਂਤਮਈ ਅਜੇ ਖੜੇ ਹਾਂ, ਕੁਝ ਨਹੀਂ ਕਰ ਰਹੇ। ਸਰਕਾਰ ਆਪਣੇ ਆਹ ਰੋਡ ਤੇ ਕੁਝ ਵੀ ਨਹੀਂ ਸੀ ਕਰ ਸਕਦੀ, ਪਰ ਉਹਨੇ ਉਲੰਘਣਾ ਕੀਤੀ ਹੋਈ ਹੈ, ਸਾਰੀਆਂ ਰੋਡ ਬੰਦ ਕੀਤੇ ਹੋਏ ਨੇ, ਬੈਰੀਕੇਡ ਲਾਏ ਹੋਏ ਨੇ।
ਜਿਹੜੇ ਆਮ ਲੋਕ ਜਿਹੜੇ ਨਾ ਸੰਘਰਸ਼ ਦੇ ਵਿੱਚ ਨੇ ਤੇ ਨਾ ਸਰਕਾਰ ਦਾ ਹਿੱਸਾ ਨੇ, ਉਹਨਾਂ ਨੂੰ ਕਿੱਦਾਂ ਦੀਆਂ ਸਮੱਸਿਆਵਾਂ ਆ ਰਹੀਆਂ ਨੇ?
ਸਮੱਸਿਆ ਸਾਰੀਆਂ ਆ ਰਹੀਆਂ ਨੇ, ਜਦੋਂ ਰਾਹ ਬੰਦ ਨੇ ਜੀ, ਸਭ ਜੋ ਲਾਂਘਾ ਇਹਨਾਂ ਬੰਦ ਕੀਤਾ ਹੋਇਆ ਹੈ, ਆਮ ਜਨਤਾ ਪਰੇਸ਼ਾਨ ਹੋ ਰਹੀ ਹੈ।
ਜਿਨ੍ਹਾਂ ਨੇ ਕਿਸੇ ਨੇ ਦਿੱਲੀ ਜਾਣਾ, ਕਿਸੇ ਦੇ ਬੱਚੇ ਦੀ ਫਲਾਈਟ ਆ ਹਨਾ, ਤੁਹਾਡੇ ਵੀ ਸੰਪਰਕ 'ਚ ਹੋਣਗੇ, ਉਹ ਫਿਰ ਕੀ ਹੱਲ ਕਰ ਰਹੇ ਨੇ ਇਹਦਾ?
ਹਾਂਜੀ ਹਾਂਜੀ, ਕੋਈ ਹੱਲ ਨਹੀਂ ਜੀ ਉਹਨਾਂ ਦਾ, ਨੁਕਸਾਨ ਹੀ ਹੈ ਜੀ ਉਹਨਾਂ ਦਾ, ਸਾਰਾ ਟੋਟਲ ਲਾਸ ਹੈ ਜੀ ਇਹ ਜੋ ਇਹਨਾਂ ਕੀਤਾ ਹੋਇਆ ਜੀ।
ਅੰਕਲ ਜੀ, ਇਹ ਮਸਲਾ ਗੱਲਬਾਤ ਨਾਲ ਨਹੀਂ ਸਰਕਾਰਾਂ ਹੱਲ ਕਰ ਸਕਦੀਆਂ?
ਭਾਈ ਗੱਲਬਾਤ ਨਾਲ ਤਾਂ ਜੋ ਚਾਰ ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ? ਉਹ ਦੇਖ ਲਓ ਮੂਹਰੋਂ ਹਰਿਆਣਾ ਸਰਕਾਰ ਦੀਆਂ ਕੀ ਸਥਿਤੀਆਂ ਨੇ। ਪੰਜਾਬ ਦਾ ਇੱਕ ਮਤਲਬ ਹਰਿਆਣਾ ਪੰਜਾਬ ਦਾ ਬਾਰਡਰ ਬਣਾਤਾ ਇਹਨਾਂ ਨੇ, ਜਿਸ ਤਰ੍ਹਾਂ ਕਿ ਪਾਕਿਸਤਾਨ ਦਾ ਬਾਰਡਰ ਹੁੰਦਾ ਹੈਗਾ। ਵੀ ਦੱਸੋ ਆਵਾਜਾਈ ਜਿਹੜੇ, ਚਲੋ ਕਿਸਾਨਾਂ ਦਾ ਤਾਂ ਹੱਕ ਹੈ, ਇਹਨਾਂ ਨਾਲ ਰੋਸ ਆ, ਜਿਹੜੀ ਆਮ ਪਬਲਿਕ ਆ ਉਹਦੀ ਆਵਾਜਾਈ ਦੇਖੋ ਵੀ ਠੱਪ ਕਰਕੇ ਇਹਨਾਂ ਨੇ ਕਿੰਨਾ ਪਬਲਿਕ ਨੂੰ ਦੁਖੀ ਕਰਿਆ ਹੋਇਆ ਹੈਗਾ। ਵੀ ਇਹ ਕੋਈ ਪ੍ਰਸ਼ਾਸਨ ਦੀ ਵਧੀਆ ਗੱਲ ਨਹੀਂ ਹੈਗੀ। ਠੀਕ ਹੈ, ਜੇ ਸਰਕਾਰਾਂ ਬਹਿ ਕੇ ਨਿਬੇੜਦੀਆਂ ਹੁੰਦੀਆਂ ਨੇ, ਕੋਈ ਵੀ ਉਹ ਹੁੰਦਾ, ਪਰ ਨਹੀਂ, ਇਹਨਾਂ ਦੇ ਵਿਚਾਰ ਨਹੀਂ ਵਧੀਆ ਹੈਗੇ।
ਸਰਕਾਰ ਦੀਆਂ ਨੀਤੀਆਂ ਕਿਸਾਨਾਂ ਨੂੰ ਬਰਬਾਦ ਕਰਨ ਲੱਗੀਆਂ ਹੋਈਆਂ ਨੇ। ਬਾਕੀ ਵਰਗ ਕਹਿੰਦੇ ਨੇ ਕਹਿੰਦੇ ਕਿ ਮੋਦੀ ਨਾ ਬਹੁਤ ਖੁਸ਼ਹਾਲੀ ਲੈ ਕੇ ਆਇਆ ਪੰਜਾਬ ਦੇ ਵਿੱਚ, ਭਾਜਪਾ ਨੇ ਬੱਲੇ ਬੱਲੇ ਕਰਾਤੀ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਕਾਨੂੰਨ ਬਈ ਬੱਲੇ ਬੱਲੇ, ਤੁਸੀਂ ਆਉਣ ਵਾਲੇ ਸਮੇਂ 'ਚ ਆਰਮੀ ਦਾ ਹੀਲਾ ਦੇਖਿਓ। ਜਿਹੜੇ ਮੇਰੇ ਭਾਈ ਖੜੇ ਨੇ ਮੂਹਰੇ ਨਾ ਸਾਡੇ ਵਾਸਤੇ ਲੜਨ ਵਾਸਤੇ ਤਿਆਰ ਖੜੇ ਨੇ, ਜਦੋਂ ਇਹਨਾਂ ਨੂੰ ਘਰ ਨੂੰ ਤੋਰਿਆ ਇਹਨਾਂ ਦਾ ਵੀ ਇਹ ਹਾਲ ਹੋਣਗੇ। ਕਿਉਂ ਜੋ ਇਹ ਚਾਲ ਨੀਤੀਆਂ ਬਣ ਰਹੀਆਂ ਨੇ ਸਰਕਾਰ ਦੀਆਂ, ਇਹ ਕਿਸੇ ਵਾਸਤੇ ਵੀ ਵਧੀਆ ਨਹੀਂ ਹੈਗੀਆਂ।
ਆਰਮੀ ਦਾ ਕੀ ਹਾਲ ਹੋਊਗਾ?
ਆਰਮੀ ਦਾ ਬਈ ਡੰਡੇ ਇਹਨਾਂ ਦੇ ਵੀ ਪੈਣਗੇ ਜਿਵੇਂ ਸਾਡੇ ਪੈਂਦੇ ਨੇ।
ਕਿਉਂ ਇਹ ਤਾਂ ਸਰਕਾਰ ਦੀ ਰੱਖਿਆ ਕਰਨ।
ਕਿਉਂ ਇਹ ਰੱਖਿਆ ਕਰਨ ਨਹੀਂ ਬਈ ਇਹਨਾਂ ਦੀ। ਹੁਣ ਜਿਹੜੀਆਂ ਮਤਲਬ ਇਹਨਾਂ ਨੂੰ ਜਦੋਂ ਇਹਨਾਂ ਨੂੰ ਘਰੋਂ ਘਰ ਨੂੰ ਤੋਰਤਾ, ਉਦੋਂ ਬਾਅਦ ਇਹਨਾਂ ਨੂੰ ਜਦੋਂ ਇਹ ਵੀ ਸਾਡੇ ਵਾਂਗੂ ਫਿਰ ਧਰਨੇ ਤੇ ਬੈਠਣਗੇ, ਫਿਰ ਡਾਂਗਾ ਇਹਨਾਂ ਦੇ ਵੀ ਪੈਣਗੀਆਂ।
ਤੁਸੀਂ ਕਿ ਸਰਕਾਰ ਦੀਆਂ ਪਾਲਿਸੀਆਂ ਨੂੰ?
ਬਹੁਤ ਗਲਤ ਨੇ ਜੋ ਵੀ ਬਣਿਆ ਜੀ।
ਕਿਸਾਨੀ ਤੋਂ ਬਿਨਾਂ ਹੋਰ ਵੀ ਕੋਈ ਵਰਗ ਇਹਦੇ ਤੋਂ ਪੀੜਤ ਆ?
ਨਹੀਂ, ਕਿਸਾਨੀ ਵਰਗਾ ਕੋਈ ਨਹੀਂ, ਸਾਨੂੰ ਅੰਨਦਾਤਾ ਹੀ ਸਭ ਤੋਂ ਜ਼ਿਆਦਾ ਕਿਸਾਨ ਜ਼ਰੂਰੀ ਪੰਜਾਬ ਵਾਸਤੇ। ਪੰਜਾਬ ਲਈ ਜੰਮਿਆ, ਪੰਜਾਬ ਲਈ ਮਰਾਂਗੇ ਜੀ।
ਨਹੀਂ ਨਹੀਂ, ਬਾਕੀ ਜਿਵੇਂ ਹੋਰ ਨੇ, ਡਰਾਈਵਰ ਨੇ ਜਾਂ ਹੋਰ ਨੇ, ਅੱਜ
ਸਭ ਵਾਸਤੇ ਔਖਾ ਜੀ, ਜਿੱਦਾਂ ਨੈਸ਼ਨਲ ਹਾਈਵੇ ਬੰਦ ਕੀਤਾ ਜੀ, ਸਭ ਪ- ਆਮ ਲੋਕ ਵੀ ਬਹੁਤ ਤੰਗ ਨੇ ਜੀ।
ਜੇ ਤੁਹਾਡਾ ਪਾਸਪੋਰਟ ਰੱਦ ਹੋ ਜਾਂਦਾ
ਹੋ ਜਾਂਦਾ, ਅੱਗੇ ਵੀ ਇੱਥੇ ਹੀ ਬੈਠੇ ਆ ਜੀ, ਚੱਲ ਜਾ, ਕੋਈ ਚੱਕਰ ਨਹੀਂ, ਇੱਥੇ ਹੀ ਆ ਜੀ।
ਫੇਰ?
ਫਿਰ ਕੋਈ ਚੱਕਰ ਨਹੀਂ, ਇੱਥੇ ਖੇਤੀ ਕਰਾਂਗੇ ਜੀ।
ਦੇਖ ਲਓ, ਅੱਜ ਤੁਸੀਂ ਜੋਸ਼ ਚੋਂ, ਕੱਲ ਨੂੰ ਕਿਤੇ ਪਛਤਾਉਣਾ ਨਹੀਂ ਪਊਗਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਮੇਰੇ ਚਾਰ ਫੂਜਲਾਂ ਜੀ ਅੱਗੇ, ਕੋਈ ਚੱਕਰ ਨਹੀਂ।
ਅੱਛਾ।
ਇਸ ਕਰਕੇ ਆ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।